ਜੈ ਸ਼੍ਰੀ ਰਾਮ। ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਤੋਂ ਪੰਜਾਬ ਪ੍ਰਧਾਨ। ਤੇ ਬੜਾ ਦੁੱਖ ਲੱਗਾ ਹੈ ਕਿ ਕੱਲ ਜਿਹੜਾ ਦਿੱਲ੍ਹੀ ਦੇ ਵਿੱਚ ਬੇਗੁਨਾਹਾਂ ਦੀ ਜਿਹੜੀ ਮੌਤ ਹੋਈ ਹੈ, ਬਹੁਤ ਮਨ ਨੂੰ ਇਸ ਚੀਜ਼ ਦਾ ਦੁੱਖ ਲੱਗਾ। ਮੈਂ ਕਹਿਣਾ ਚਾਹਾਂਗਾ ਕਿ ਸਾਡੀਆਂ ਇੰਟੈਲੀਜੈਂਸੀਆਂ ਕੀ ਸੁੱਤੀਆਂ ਹੋਈਆਂ ਨੇ? ਉਹਨਾਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ? ਐਨੀ ਟਾਈਮ ਤੋਂ ਜਿਹੜੀਆਂ ਵਾਰਨਿੰਗਾਂ ਅਗਲੇ ਦੇ ਰਹੇ ਨੇ, ਅਸੀਂ ਉਹਨਾਂ ਨੂੰ ਢਿੱਲੇ 'ਚ ਲੈ ਕੇ ਤੇ ਅਸੀਂ ਕੁਝ ਅੱਗੋਂ ਕਾਰਵਾਈ ਨਹੀਂ ਕਰਦੇ। ਹੁਣ ਵੀ ਦੇਖਿਆ ਜਾਵੇ, ਹਾਈ ਅਲਰਟ ਤੇ ਸਾਰੇ ਸ਼ਹਿਰ ਕਰ ਦਿੱਤੇ, ਯੂਪੀ, ਬਿਹਾਰ, ਸਾਰੇ ਹਰ ਜਗ੍ਹਾ ਕਰ ਦਿੱਤਾ, ਪੰਜਾਬ ਨੂੰ ਵੀ ਕੀਤਾ, ਮਗਰ ਪੰਜਾਬ ਦੇ ਕੁਝ ਐਸੇ ਚੌਂਕ ਜਿੱਥੇ ਕਿ ਕੋਈ ਸਿਕਿਉਰਿਟੀ ਦਾ ਕੋਈ ਹੈ ਨਹੀਂ, ਕੋਈ ਪ੍ਰਬੰਧ ਨਹੀਂ ਸੀ ਹੈਗਾ। ਰਾਤੀ ਕੋਈ ਹਾਈ ਅਲਰਟ ਮੈਨੂੰ ਲੱਗ ਨਹੀਂ ਸੀ ਰਿਹਾ, ਕਿਉਂਕਿ ਜਿੱਦਾਂ ਦੇਖਿਆ ਰੇਲਵੇ ਸਟੇਸ਼ਨਾਂ ਦੇ ਬਾਹਰ ਵੀ ਦੇਖਿਆ ਕਈ ਜਗ੍ਹਾ, ਜਾਂ ਹੋਰ ਵੀ ਸਾਰਵਜਨਿਕ ਸਥਾਨ ਜਿਹੜੇ ਦੇਖੇ ਗਏ ਨੇ, ਬਾਜ਼ਾਰ, ਮਗਰ ਉੱਥੇ ਕੋਈ ਹਾਈ ਅਲਰਟ ਵਾਲਾ ਸਿਸਟਮ ਲੱਗਾ ਨਹੀਂ। ਕੀ ਅਸੀਂ ਹੋਰ ਇਹੋ ਜਿਹੇ ਬਲਾਸਟ ਦੇਖਣਾ ਚਾਹੁੰਦੇ ਹਾਂ? ਹੋਰ ਮੌਤਾਂ ਕਰਵਾਉਣਾ ਚਾਹੁੰਦੇ ਹਾਂ? ਸਹਾਰਨਪੁਰ, ਫਰੀਦਾਬਾਦ ਦੇ ਵਿੱਚ ਵੀ ਦੋ ਹਜ਼ਾਰ ਨੌ ਸੌ ਕਿੱਲੋ ਜਿਹੜਾ ਵਿਸਫੋਟਕ ਬਰਾਮਦ ਹੋਇਆ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਦੋ ਹਜ਼ਾਰ ਨੌ ਸੌ ਕਿਲੋ ਦੇ ਨਾਲ ਪੂਰਾ ਹੀ ਸ਼ਹਿਰ ਦਾ ਸ਼ਹਿਰ ਉੱਡ ਸਕਦਾ ਹੈ। ਬਾਕੀ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਤਾਂ ਮਿਲੇਗੀ, ਕਿਉਂ ਕਿ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ, ਉਹਨਾਂ ਨੇ ਕਿਹਾ ਕਿ ਇਹ ਬਦਲਦਾ ਹੋਇਆ ਭਾਰਤ ਹੈ। ਵਾਕਈ ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਉਹਨਾਂ ਦੀ ਸਜ਼ਾ ਜ਼ਰੂਰ ਮਿਲੇਗੀ। ਇਹ ਮੈਂ ਨਹੀਂ ਕਹਿ ਰਿਹਾ, ਮੈਂ ਉਸ ਦੇਸ਼ ਦਾ ਨਾਗਰਿਕ ਬੋਲ ਰਿਹਾ ਹਾਂ ਜਿਸ ਦੇਸ਼ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵਰਗੇ ਨੇਤਾ ਮਿਲੇ ਨੇ। ਸਾਨੂੰ ਵਿਸ਼ਵਾਸ ਹੈ ਕਿ ਮੋਦੀ ਜੀ, ਤੁਸੀਂ ਜਲਦੀ ਹੀ ਇਹ ਚੀਜ਼ ਦਾ ਵੀ ਬਦਲਾ ਲਓਗੇ, ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿਓਗੇ। ਬਾਕੀ ਨਮੋ ਨਮੋ ਮੋਰਚਾ ਭਾਰਤ ਦੁੱਖ ਪ੍ਰਗਟਾਵਾ ਕਰਦਾ ਹੈ ਉੱਥੇ ਹੋਈਆਂ ਜਿਹੜੀਆਂ ਮੌਤਾਂ ਤੇ। ਬੜੀ ਮੰਦਭਾਗੀ ਘਟਨਾ ਹੋਈ ਹੈ। ਮੈਂ ਇੰਟੈਲੀਜੈਂਸੀ ਨੂੰ ਕਹਿਣਾ ਚਾਹਾਂਗਾ ਕਿ ਇਹੋ ਜਿਹੀ ਜਿੱਥੋਂ ਵੀ ਇਨਪੁਟ ਮਿਲਦੀ ਹੈ, ਥੋੜ੍ਹਾ ਅਲਰਟ ਹੋਇਆ ਜਾਵੇ, ਕਿਉਂਕਿ ਕਈ ਤਾਕਤਾਂ ਲੱਗੀਆਂ ਹੋਈਆਂ ਇਸ ਟਾਈਮ ਸਾਡੇ ਦੇਸ਼ ਨੂੰ ਤੋੜਨ ਲਈ। ਹਰ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਨਾਮ ਆਉਂਦਾ ਸਰਕਾਰਾਂ ਦਾ, ਕਿਉਂਕਿ ਬਾਹਰ ਬੈਠੀਆਂ ਤਾਕਤਾਂ ਜਿਹੜੀਆਂ ਕਿ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਬਰਦਾਸ਼ਤ ਨਹੀਂ ਕਰਦੀਆਂ, ਉਹਨਾਂ ਤੇ ਵੀ ਜਿਹੜੀ ਨਕੇਲ ਕੱਸੀ ਜਾਵੇ ਕਿ ਜਿਹੜਾ ਹਿੰਦੁਸਤਾਨ ਦਾ ਮਾਹੌਲ ਹੈ ਉਹ ਖਰਾਬ ਨਾ ਹੋਵੇ। ਇੱਕ ਵਾਰੀ ਫੇਰ ਕਹਾਂਗਾ ਕਿ ਬੜਾ ਦੁੱਖ ਹੋਇਆ, ਨਜਾਇਜ਼ ਜਿਹੜੇ ਬੇਗੁਨਾਹ ਜਿਹੜੇ ਮਾਰੇ ਜਾਂਦੇ ਨੇ, ਉਹਨਾਂ ਦੀ ਮੌਤ ਤੇ ਬਹੁਤ ਦੁੱਖ ਹੁੰਦਾ ਹੈ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਘਾਇਲ ਹੋਏ ਨੇ ਤੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਉਹਨਾਂ ਦੇ ਪਰਿਵਾਰ ਦੀ ਦੇਖਭਾਲ ਵੀ ਕੀਤੀ ਜਾਵੇ, ਕਿਉਂਕਿ ਕਈਆਂ ਦਾ ਇਹ ਹਾਲ ਹੁੰਦਾ ਹੈ ਕਿ ਉਹਨਾਂ ਦੇ ਪਿੱਛੇ ਕਮਾਉਣ ਵਾਲਾ ਕੋਈ ਨਹੀਂ ਹੁੰਦਾ। ਸਰਕਾਰ ਇਹ ਚੀਜ਼ ਨੂੰ ਵੀ ਵੇਖੇ, ਜਿਨ੍ਹਾਂ ਨੂੰ ਨੌਕਰੀ ਦੀ ਲੋੜ ਹੈ ਨੌਕਰੀ ਦੇਵੇ ਤੇ ਉਹਨਾਂ ਦੇ ਘਰ ਦਾ ਜਿਹੜਾ ਪੂਰਾ ਖਰਚਾ ਹੈ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਜਾਂ ਹੋਰ ਖਰਚੇ ਹੈ, ਉਹ ਕੀਤਾ ਜਾਵੇ, ਉਹ ਸਰਕਾਰ ਵੱਲੋਂ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।